Punjab 'ਚ ਆਏ ਦਿਨ ਹੀ ਗੈਂਗਸਟਰਾਂ ਵੱਲੋਂ ਲੋਕਾਂ ਕੋਲੋਂ ਐਕਸਟੋਰਸ਼ਨ ਮੰਗਣ ਦੇ ਮਾਮਲੇ ਰੁਕਣ ਦਾ ਨਾਂ ਨਹੀਂ ਲੈ ਰਹੇ। ਜੇਕਰ ਬੀਤੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਬੀਤੇ ਦਿਨ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਨੂੰ ਗੋਲਡੀ ਬਰਾੜ ਅਤੇ ਲਾਰੈਂਸ ਬਿਸ਼ਨੋਈ ਵਰਗੇ ਗੈਂਗਸਟਰਾਂ ਵੱਲੋਂ ਧਮਕੀਆਂ ਭਰੇ ਫੋਨ ਕੀਤੇ ਜਾ ਰਹੇ ਤੇ ਐਕਸਟੋਰਸ਼ਨ ਜਿਹੜੀਆਂ ਨੇ ਉਹ ਮੰਗੀਆਂ ਜਾ ਰਹੀਆਂ ਨੇ। ਕਿਸ ਗੈਂਗਸਟਰ ਵੱਲੋਂ ਜਿਹੜੀ ਹੈ ਤੁਹਾਨੂੰ ਹੁਣ ਐਕਸਟੋਰਸ਼ਨ ਜਿਹੜੀ ਹੈ ਮੰਗੀ ਗਈ ਔਰ ਕਿੰਨੇ ਦੀ ਅ, ਜਿਹੜੀ ਪੈਸੇ ਦੀ ਡਿਮਾਂਡ ਕੀਤੀ?
ਤੇ ਹੁਣ ਪੰਜ ਛੇ ਦਿਨ ਹੋ ਗਏ ਮੈਨੂੰ ਫੋਨ ਆਇਆ ਇੱਕ ਗੋਲਡੀ ਬਰਾੜ ਵੱਲੋਂ। ਤੇ ਪਿਛਲੇ ਸਾਲ ਇਹਨਾਂ ਨੇ ਮੇਰੇ ਤੇ ਗੋਲੀਆਂ ਵੀ ਚਲਾਈਆਂ ਸੀ ਤੇ ਮੇਨ ਬੰਦਾ ਜਿਹੜਾ ਰਜਿੰਦਰ ਸਿੰਘ ਆ, ਉਹ 'ਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਕਿ ਮੈਨੂੰ ਇੱਕ ਪੰਤਾਲੀ ਲੱਖ ਰੁਪਏ ਚਾਹੀਦਾ ਵਾ, ਇੱਕ ਜਿਹੜੀ ਮਤਲਬ ਹੁਣ ਆਂਹਦੇ ਤੇਰੇ ਹਿੱਸੇ ਦੀ ਹਿੱਸੇ ਦੀ ਜਿਹੜੀ ਜ਼ਮੀਨ ਆ ਉਹ ਉਹ ਵੀ ਤੇ ਕੁਛ ਛਡਾਉਣੀ ਆ ਤੇ ਤੈਨੂੰ ਮਾਰਨਾ ਵਾ, ਤੇ ਜੋ ਵੀ ਰਜਿੰਦਰ ਸਿੰਘ ਦਾ ਮਤਲਬ ਜਿਹੜਾ ਕੇਸ ਕੀਤਾ ਉਹ ਵਾਪਸ ਲੈ ਲਾ। ਪੰਜਾਬ ਸਰਕਾਰ ਨੇ ਕੀ ਚੁੱਕਣੀ? ਪੰਜਾਬ ਸਰਕਾਰ ਤੇ ਆਪ ਲਾਰੈਂਸ ਉਹ ਜਿਹੜੀ ਲਾਰੈਂਸ ਬਿਸ਼ਨੋਈ ਵਾਲੀ ਇੰਟਰਵਿਊ ਹੋਈ ਸੀ, ਸਰਕਾਰ ਕਹਿੰਦੀ ਸੀ ਕਿ ਇਹ ਇੰਟਰਵਿਊ ਪੰਜਾਬ ਤੋਂ ਬਾਹਰ ਹੋਈ ਆ, ਲੇਕਿਨ ਕੱਲ੍ਹ ਸਿੱਟ ਦਾ ਮਤਲਬ ਆਇਆ ਵਾ ਕਿ ਇੰਟਰਵਿਊ ਪੰਜਾਬ ਦੇ ਅੰਦਰ ਹੋਈ ਆ। ਪੰਜਾਬ ਸਰ ਪੰਜਾਬ ਸਰਕਾਰ ਤੇ ਆਪ ਇਹਨਾਂ ਨੂੰ ਬਚਾਉਣਾ ਚਾਹੁੰਦੀ ਆ, ਲਾਰੈਂਸ ਬਿਸ਼ਨੋਈ ਹੋ ਗਏ, ਇਹ ਮਤਲਬ ਗੋਲਡੀ ਬਰਾੜ ਹੋ ਗਏ। ਡਰ ਦਾ ਮਾਹੌਲ ਤਾਂ ਹੈਗਾ ਹੀ ਆ ਸਰ। ਮੈਂ ਵੀ ਇਕੱਲਾ ਇਕੱਲਾ ਪੁੱਤ ਆ ਮਾਪਿਆਂ ਦਾ। ਉਹਨੇ ਮੈਨੂੰ ਕਿਹਾ, ਆਂਦਾ ਸਿੱਧੂ ਮੂਸੇ ਵਾਲਾ ਮਾਰ ਸਕਦੇ ਤੇ ਮਤਲਬ ਤੂੰ ਕੀ ਚੀਜ਼ ਆ।
Punjab 'ਚ ਆਏ ਦਿਨ ਹੀ ਗੈਂਗਸਟਰਾਂ ਵੱਲੋਂ ਲੋਕਾਂ ਕੋਲੋਂ ਐਕਸਟੋਰਸ਼ਨ ਮੰਗਣ ਦੇ ਮਾਮਲੇ ਰੁਕਣ ਦਾ ਨਾਂ ਨਹੀਂ ਲੈ ਰਹੇ। ਜੇਕਰ ਬੀਤੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਬੀਤੇ ਦਿਨ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਨੂੰ ਗੋਲਡੀ ਬਰਾੜ ਅਤੇ ਲਾਰੈਂਸ ਬਿਸ਼ਨੋਈ ਵਰਗੇ ਗੈਂਗਸਟਰਾਂ ਵੱਲੋਂ ਧਮਕੀਆਂ ਭਰੇ ਫੋਨ ਕੀਤੇ ਜਾ ਰਹੇ ਤੇ ਐਕਸਟੋਰਸ਼ਨ ਜਿਹੜੀਆਂ ਨੇ ਉਹ ਮੰਗੀਆਂ ਜਾ ਰਹੀਆਂ ਨੇ। ਅੰਮ੍ਰਿਤਸਰ ਦਾ ਇੱਕ ਨੌਜਵਾਨ ਹੈ, ਉਸ ਕੋਲ ਵੀ ਅ, ਅ, ਕਾਫੀ ਡਿਮਾਂਡ ਜਿਹੜੀ ਹੈ ਗੋਲਡੀ ਬਰਾੜ ਵੱਲੋਂ ਕੀਤੀ ਗਈ। ਕੀ ਮਾਮਲਾ ਹੈ, ਸਾਰਾ ਗੱਲਬਾਤ ਕਰਨ ਲਈ ਤਿਆਰ ਨੇ ਸਾਡੇ ਨਾਲ ਉਹ ਵੀਰ। ਵੀਰ ਜੀ, ਪਹਿਲਾਂ ਆਪਣਾ ਨਾਮ ਦੱਸੋ ਜੀ, ਤੁਹਾਡਾ ਨਾਮ ਕੀ ਹੈ ਜੀ ਪਹਿਲਾਂ?
ਸਰ ਮੇਰਾ ਨਾਮ ਸਿਮਰਨਜੀਤ ਸਿੰਘ, son of Sardar Baljit Singh.
ਅ, ਕਿਸ ਗੈਂਗਸਟਰ ਵੱਲੋਂ ਜਿਹੜੀ ਹੈ ਤੁਹਾਨੂੰ ਹੁਣ ਐਕਸਟੋਰਸ਼ਨ ਜਿਹੜੀ ਹੈ ਮੰਗੀ ਗਈ ਔਰ ਕਿੰਨੇ ਦੀ ਅ, ਜਿਹੜੀ ਪੈਸੇ ਦੀ ਡਿਮਾਂਡ ਕੀਤੀ ਗਈ?
ਸਰ ਸਾਡਾ ਸਾਡਾ ਪੈਲੀ ਦਾ ਰੌਲਾ ਵਾ, ਕੱਚੀ ਵੰਡ ਹੋਈ ਆ, ਮਤਲਬ ਕੋਈ ਕਿਤੇ ਪੈਲੀ ਵਾਰ ਆ, ਕੋਈ ਇੱਥੇ ਵਾਰ ਆ, ਮਤਲਬ ਜਿਹੜੀ ਸਾਡੀ ਪੈਲੀ ਚਾਰ ਪੰਜ ਪਿੰਡਾਂ 'ਚ ਆ ਅਤੇ ਕੋਈ ਕਿਤੇ ਵਾਰ ਆ, ਕੋਈ ਮਤਲਬ ਕਿਤੇ ਵਾਰ ਆ, ਇਹਦਾ ਸਾਰਾ ਰੌਲਾ ਵਾ। ਤੇ ਪਿਛਲੇ ਸਾਲ ਇਹਨਾਂ ਨੇ ਮੇਰੇ ਤੇ ਗੋਲੀਆਂ ਵੀ ਚਲਾਈਆਂ ਸੀ ਤੇ ਮੇਨ ਬੰਦਾ ਜਿਹੜਾ ਰਜਿੰਦਰ ਸਿੰਘ ਆ, ਉਹ 'ਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਮੈਂ ਡੀਜੀਪੀ ਸਾਹਿਬ ਤੋਂ ਵੀ ਮਤਲਬ ਜਾਂ ਸੀਐਮ ਸਾਹਿਬ ਤੋਂ ਵੀ ਗਿਆ, ਕੋਈ ਮਤਲਬ ਮੰਗ ਦਾ ਇੱਛਾ ਨਹੀਂ ਹੈਗੀ, ਮਤਲਬ ਕਰਨਾ ਚਾਹੁੰਦੇ, ਨਹੀਂ ਕਰਨਾ ਚਾਹੁੰਦੇ, ਕਿਉਂ ਨਹੀਂ ਕਰਨਾ ਚਾਹੁੰਦੇ, ਇਹ ਹੁਣ ਪਤਾ ਨਹੀਂ। ਤੇ ਹੁਣ ਪੰਜ ਛੇ ਦਿਨ ਹੋ ਗਏ ਮੈਨੂੰ ਫੋਨ ਆਇਆ ਇੱਕ ਗੋਲਡੀ ਬਰਾੜ ਵੱਲੋਂ ਕਿ ਮੈਨੂੰ ਇੱਕ ਪੰਤਾਲੀ ਲੱਖ ਰੁਪਏ ਚਾਹੀਦਾ ਵਾ, ਇੱਕ ਜਿਹੜੀ ਮਤਲਬ ਹੁਣ ਆਂਹਦੇ ਤੇਰੇ ਹਿੱਸੇ ਦੀ ਹਿੱਸੇ ਦੀ ਜਿਹੜੀ ਜ਼ਮੀਨ ਆ ਉਹ ਉਹ ਵੀ ਤੇ ਕੁਛ ਛਡਾਉਣੀ ਆ ਤੇ ਤੈਨੂੰ ਮਾਰਨਾ ਵਾ, ਤੇ ਜੋ ਵੀ ਰਜਿੰਦਰ ਸਿੰਘ ਦਾ ਮਤਲਬ ਜਿਹੜਾ ਤੂੰ ਕੇਸ ਕੀਤਾ ਉਹ ਵਾਪਸ ਲੈ ਲਾ। ਤੇ ਜਿਹੜਾ ਰਜਿੰਦਰ ਸਿੰਘ ਆ, ਇਹ ਇਹ ਪਹਿਲਾਂ ਅੱਤਵਾਦੀਆਂ ਨਾਲ ਵੀ ਮਿਲਿਆ ਸੀ, ਜਿੱਦਾਂ ਸੱਤਾ ਚੰਗਾੜਾ, ਰੇਸ਼ਮ ਥਾਨ ਦਾ, ਦੋ ਚਾਰ ਹੋਰ ਆ, ਉਹ ਚਲੋ ਹਜੇ ਜਿੰਦਾ ਵਾ, ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ ਜੋ ਇਹ ਮਤਲਬ ਇਹਦੇ ਯਾਰ ਦੋਸਤ ਰਹੇ ਆ ਤੇ ਇਹ ਸ਼ੁਰੂ ਤੋਂ ਮਤਲਬ ਇਦਾਂ ਦਾ ਰਿਹਾ ਵਾ, ਤੇ ਆਪਾਂ ਤੈਨੂੰ ਸ਼ੁਰੂ ਤੋਂ ਮਤਲਬ ਅਖਬਾਰ ਵੀ ਹੈਗੀ, ਆਪਾਂ ਤੈਨੂੰ ਬੇ ਮਤਲਬ ਬੇਦਖਲ ਬੇਦਖਲ ਕੀਤਾ ਕਿ ਸਾਡਾ ਕੋਈ ਬੋਲਚਾਲ ਨਹੀਂ ਹੈਗਾ ਇਹਦੇ ਨਾਲ, ਇਸ ਬੰਦੇ ਨਾਲ।
ਹੂੰ। ਹੂੰ ਹੂੰ
ਇਹ ਇਲੀਗਲ ਐਕਟੀਵਿਟੀਜ਼ ਕਰਦਾ ਵਾ।
ਲੇਕਿਨ ਇਹਨਾਂ ਦੋਨਾਂ ਦਾ ਕੀ ਕਨੈਕਸ਼ਨ ਹੈ, ਗੋਲਡੀ ਬਰਾੜ ਦਾ ਔਰ ਜਿਹੜਾ ਰਣਜੀਤ ਸਿੰਘ ਜਿਹੜਾ ਨਾਂ ਲੈ ਰਹੇ, ਉਹਨਾਂ ਦਾ ਆਪਸ ਚ ਕੀ ਕਨੈਕਸ਼ਨ ਕੀ ਹੈ?
ਰਜਿੰਦਰ ਸਿੰਘ ਇਹ ਰਹਿੰਦੇ ਅਮਰੀਕਾ ਰਹਿੰਦੇ ਆ ਅਤੇ ਇਹ ਮਿਲੇ ਆ।
ਹਾਂ
ਹੁਣ ਇਹ ਇਹ ਨਹੀਂ ਪਤਾ ਕਿ ਇਹਨਾਂ ਦਾ ਕੰਟੈਕਟ ਕਦੋਂ ਦਾ ਵਾ, ਲੇਕਿਨ ਹੁਣ ਰਜਿੰਦਰ ਸਿੰਘ ਅਹ, ਜਿਹੜਾ ਗੋਲਡੀ ਬਰਾੜ ਆ, ਉਹ ਰਜਿੰਦਰ ਸਿੰਘ ਨੂੰ ਤਾਇਆ ਜੀ ਕਹਿੰਦਾ ਵਾ।
ਹੂੰ ਹੂੰ ਤੁਹਾਨੂੰ ਤੁਹਾਨੂੰ ਕਿਹਨੇ ਕਿਹਾ ਕਿ ਉਹ ਤਾਇਆ ਜਿਹਨੂੰ ਕਹਿੰਦੇ ਨੇ?
ਅਤੇ
ਤੁਹਾਨੂੰ ਤੁਸੀਂ ਸੁਣਿਆ ਕਦੀ?
ਉਹ ਸਰ ਪਰਿਵਾਰ 'ਚ ਮਤਲਬ ਹੋ ਹੀ ਜਾਂਦਾ ਕਿ ਅੱਜ ਮਤਲਬ ਜਿੱਦਾਂ ਪਰਿਵਾਰ ਤੇ ਇੱਕੋ ਹੀ ਆ, ਚਾਰ ਭਰਾ ਵਾ, ਆਪਾਂ ਨੂੰ ਇਹ ਪਤਾ ਲੱਗ ਹੀ ਜਾਂਦਾ ਕਿ ਉਹ ਇਹਦੇ ਨਾਲ ਇਹਦੇ ਨਾਲ ਮਤਲਬ ਫੈਲ ਹੀ ਜਾਂਦੀ ਗੱਲ।
ਹੂੰ ਹੂੰ
ਤੁਹਾਨੂੰ ਤੁਹਾਨੂੰ ਆਦੇ ਤੁਸੀਂ ਵੀ ਸਿਆਣੇ ਜੇ ਹੁਣ, ਬਸ ਦੱਸੋ।
ਹੂੰ ਲੇਕਿਨ ਤ- ਜਦੋਂ ਤੁਹਾਨੂੰ ਐਕਸਟੋਰਸ਼ਨ ਦਾ ਕਾਲ ਆਇਆ, ਉਸ ਤੋਂ ਬਾਅਦ ਤੁਸੀਂ ਪੁਲਿਸ ਕੋਲ ਗਏ ਸੀਗੇ, ਪੁਲਿਸ ਨੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਉਸ ਤੋਂ ਬਾਅਦ?
ਮੈਂ ਕਮਿਸ਼ਨਰ ਸਾਹਿਬ ਨੂੰ ਈਮੇਲ ਪਾਈ ਸੀ, ਅੱਜ ਮੈਂ ਗਿਆ ਸੀ ਤੇ ਉਹਨਾਂ ਨੇ ਐਸਐਚਓ ਰਣਜੀਤ ਐਵਨਿਊ ਨੂੰ ਮਾਰਕ ਕੀਤੀ ਆ।
ਹੂੰ
ਹੁਣ ਮੈਂ ਸ਼ਾਮ ਨੂੰ ਜਾਊਂਗਾ ਐਸਐਚਓ ਸਾਹਿਬ ਕੋਲ ਕਿ ਕੀ ਕਾਰਵਾਈ ਕੀਤੀ ਉਹਨਾਂ ਨੇ।
ਤੇ ਲੇਕਿਨ ਲੱਗਦਾ ਪਿਆ ਕਿਉਂਕਿ ਜਿਸ ਤਰ੍ਹਾਂ ਲਗਾਤਾਰ ਹੀ ਅ, ਗੈਂਗਸਟਰ ਲੋਕਾਂ ਕੋਲ ਫਰੋਤੀਆਂ ਮੰਗ ਰਹੇ ਨੇ, ਤੁਹਾਨੂੰ ਲੱਗਦਾ ਤੁਸੀਂ ਸੇਫ ਨਜ਼ਰ ਆ ਰਹੇ ਹੋ? ਤੁਸੀਂ ਇਕੱਲੇ ਤੁਰੇ ਫਿਰਦੇ ਹੋ, ਤੁਸੀਂ ਸੇਫ ਨਜ਼ਰ ਆ ਰਹੇ ਹੋ, ਤੁਹਾਨੂੰ ਆਪਣੇ ਆਪ ਨੂੰ ਚ- ਲੱਗਦਾ ਨਹੀਂ ਕਿ ਕੋਈ ਵੀ ਵਿਅਕਤੀ ਕਿਤੇ ਐਵੇਂ ਤੌਰ ਤੇ ਹਮਲਾ ਕਰ ਸਕਦਾ ਹੈ?
ਉਹ ਤੇ ਸਰ ਹੈਗਾ ਹੀ ਆ। ਮੈਂ ਹੁਣ ਜਦੋਂ ਦਾ ਫੋਨ ਆਇਆ, ਮੈਂ ਤਾਂ ਲੁੱਕ ਲੁੱਕ ਰਹਿੰਦਾ ਚੰਡੀਗੜ੍ਹ, ਹੁਣ ਅੱਜ ਇੱਥੇ ਖਲੋਤੇ, ਇੱਥੇ ਵੀ ਡਰ ਹੀ ਹੈ ਕਿ ਕੋਈ ਗੋਲੀ ਮਾਰਦੇ ਪਿੱਛੇ। ਹੁਣ ਮੈਂ ਇਕੱਲਾ ਵਾਂ, ਇਕੱਲਾ ਮੈਂ ਅੰਮ੍ਰਿਤਸਰ ਤੋਂ ਰੋਜ਼ ਬਾਰਡਰ ਤੇ ਪੈਲੀ ਆ, ਉੱਥੇ ਰੋਜ਼ ਅਪ ਡਾਊਨ ਕਰਦਾ, ਮੈਨੂੰ ਖਤਰੇ ਦਾ ਡਰ ਆ, ਅ, ਮੈਨੂੰ ਮਾਰ ਸਕਦੇ ਆ।
ਹੂੰ ਹੂੰ ਹੂੰ
ਇਕੱਲਾ ਇਕੱਲਾ ਪੁੱਤ ਆ ਮਾਪਿਆਂ ਦਾ ਮੈਂ, ਤੇ ਜਾਂ ਤੇ ਮੇਰੀ ਜ਼ਿੰਮੇਵਾਰੀ ਕੋਈ ਆਫੀਸਰ ਚੁੱਕੇ ਜਾਂ ਪੰਜਾਬ ਸਰਕਾਰ ਚੁੱਕੇ।
ਹੂੰ
ਪੰਜਾਬ ਸਰਕਾਰ ਨੇ ਕੀ ਚੁੱਕਣੀ? ਪੰਜਾਬ ਸਰਕਾਰ ਤੇ ਆਪ ਲਾਰੈਂਸ ਬਿ- ਉਹ ਜਿਹੜੀ ਲਾਰੈਂਸ ਬਿਸ਼ਨੋਈ ਵਾਲੀ ਇੰਟਰਵਿਊ ਹੋਈ ਸੀ, ਸਰਕਾਰ ਕਹਿੰਦੀ ਸੀ ਕਿ ਇਹ ਇੰਟਰਵਿਊ ਪੰਜਾਬ ਤੋਂ ਬਾਹਰ ਹੋਈ ਆ, ਲੇਕਿਨ ਕੱਲ ਸਿੱਟ ਦਾ ਅਮ, ਅਹ, ਮਤਲਬ ਆਇਆ ਵਾ ਕਿ ਇੰਟਰਵਿਊ ਪੰਜਾਬ ਦੇ ਅੰਦਰ ਹੋਈ ਆ।
ਹੂੰ ਹੂੰ ਹੂੰ
ਪੰਜਾਬ ਸਰ ਪੰਜਾਬ ਸਰਕਾਰ ਤੇ ਆਪ ਇਹਨਾਂ ਨੂੰ ਬਚਾਉਣਾ ਚਾਹੁੰਦੀ ਆ। ਲਾਰੈਂਸ ਬਿਸ਼ਨੋਈ ਹੋ ਗਏ, ਇਹ ਮਤਲਬ ਗੋਲਡੀ ਬਰਾੜ ਹੋ ਗਏ।
ਹੂੰ ਤੁਹਾਡੇ ਤੇ ਪਹਿਲਾਂ ਵੀ ਅਟੈਕ ਹੋਏ ਨੇ?
ਹਾਂਜੀ, ਮੇਰੇ ਤੇ ਦੋ ਤਿੰਨ ਅਟੈਕ ਹੋਏ ਆ ਜੀ।
ਕਿੱਥੇ ਕਿੱਥੇ ਹੋਏ, ਅੰਮ੍ਰਿਤਸਰ ਚ ਕਿ ਬਾਹਰ ਵੀ ਕਿਤੇ ਹੋਏ?
ਨਹੀਂ, ਦਿਹਾਤੀ 'ਚ ਹੀ ਹੋਇਆ ਸਰ।
ਤੇ ਫਿਰ ਦਿਹਾਤੀ ਦੀ ਪੁਲਿਸ ਨਾਲ ਮਿਲੇ ਹੋਗੇ, ਉਹਨਾਂ ਨੇ ਕੋਈ ਗੱਲਬਾਤ ਕੀਤੀ, ਕੋਈ ਆਸ਼ਵਾਸਨ ਦਿੱਤਾ ਕਿ ਹਾਂ ਵੀ ਅਸੀਂ ਕਾਰਵਾਈ ਕਰ ਰਹੇ ਹਾਂ?
ਸਰ ਰਜਿੰਦਰ ਸਿੰਘ ਤੇ ਕਾਰਵਾਈ ਹੁੰਦੀ ਨਹੀਂ, ਪਤਾ ਨਹੀਂ ਕਿਉਂ।
ਕੀ ਕਾਰਨ ਕੀ ਸਮਝਦੇ ਹੋ?
ਪਤਾ ਨਹੀਂ, ਜਾਂ ਤੇ ਉਹ ਡਰਾ ਦਿੰਦਾ ਲੋਕਾਂ ਨੂੰ, ਧਮਕਾ ਦਿੰਦਾ ਵਾ, ਜਾਂ ਮਤਲਬ ਜਿਹੜੇ ਥੱਲੇ ਅਫਸਰ ਹੁੰਦੇ ਆ, ਜਿਹੜੇ ਥੱਲੇ ਅਫਸਰ ਆਫੀਸਰ ਹੁੰਦੇ ਆ, ਉੱਪਰ ਵਾਲੇ ਆਫੀਸਰ ਨੂੰ ਸੱਚਾਈ ਨਹੀਂ ਦੱਸਦੇ।
ਹੂੰ
ਉਹ ਭਾਵੇਂ ਝੂਠ ਹੀ ਵੀ ਹੈ ਨਾ, ਝੂਠ ਲੈ ਕੇ ਭੇਜਤਾ, ਉਹ ਮਤਲਬ ਸੱਚ ਹੀ ਮੰਨਦੇ ਆਫੀਸਰ।
ਹੂੰ ਲੇਕਿਨ ਪੰਜਾਬ ਦੇ ਮੁੱਖ ਮੰਤਰੀ ਤੇ ਡੀਜੀਪੀ ਸਾਹਿਬ ਤੇ ਕਹਿ ਰਹੇ ਨੇ ਕਿ ਅਸੀਂ ਅ, ਗੈਂਗਸਟਰ ਨੂੰ ਪੈਰ ਨਹੀਂ ਪਸਾਰਨ ਦੇਵਾਂਗੇ। ਕੀ ਲੱਗਦਾ ਹੈ ਜੇ ਤੇ ਜੇਕਰ ਤੁਹਾਨੂੰ ਐਕਸਟੋਰਸ਼ਨ ਦੇ ਕਾਲਸ ਆ ਰਹੀ ਹੈ, ਕੀ ਲੱਗਦਾ ਕਿ ਪੰਜਾਬ 'ਚ ਸੇਫ ਸੇਫ ਆਪਣੇ ਆਪ ਨੂੰ ਫੀਲ ਕਰ ਰਹੇ ਹੋ?
ਨਹੀਂ ਨਹੀਂ, ਮੈਂ ਸਰ ਕੋਈ ਸੇਫ ਫੀਲ ਨਹੀਂ ਕਰ ਰਿਹਾ। ਮੈਂ ਤਾਂ ਇਹੋ ਕਹਿੰਦਾ ਮੈਨੂੰ ਪ੍ਰੋਟੈਕਸ਼ਨ ਚਾਹੀਦੀ ਆ, ਜੋ ਵੀ ਆ। ਮਤਲਬ ਇੱਥੋਂ ਮੈਂ ਰੋਜ਼ ਆਉਂਦਾ ਜਾਂਦਾ ਵਾਂ, ਸੇਫਟੀ ਇੱਥੇ ਵੀ ਖਲੋਤੇ, ਇੱਥੇ ਵੀ ਕੋਈ ਹਮਲਾ ਕਰ ਸਕਦਾ ਵਾ, ਤੇ ਮੈਨੂੰ ਪ੍ਰੋਟੈਕਸ਼ਨ ਚਾਹੀਦੀ ਆ, ਜਾ ਕੇ ਆਫੀਸਰ ਮੇਰੀ ਜ਼ਿੰਮੇਵਾਰੀ ਚੁੱਕੇ।
ਹੂੰ ਕੀ ਲੱਗਦਾ ਕਿ ਸਿੱਧੂ ਮੂਸੇਵਾਲੇ ਦਾ ਇਨਸੀਡੈਂਟ ਵੀ ਹੈ, ਉਸ ਤੋਂ ਬਾਅਦ ਅ, ਡਰ ਦਾ ਮਾਹੌਲ ਤੇ ਨਹੀਂ ਨਜ਼ਰ ਆਉਂਦਾ?
ਨਹੀਂ, ਡਰ ਦਾ ਮਾਹੌਲ ਤਾਂ ਹੈਗਾ ਹੀ ਆ ਸਰ।
ਹੂੰ
ਉਹ ਮੈਂ ਵੀ ਇਕੱਲਾ ਇਕੱਲਾ ਪੁੱਤ ਆ ਮਾਪਿਆਂ ਦਾ।
ਹੂੰ
ਉਹਨੇ ਮੈਨੂੰ ਕਿਹਾ, ਆਂਦਾ ਸਿੱਧੂ ਮੂਸੇ ਵਾਲਾ ਮਾਰ ਸਕਦੇ ਤੇ ਮਤਲਬ ਤੂੰ ਕੀ ਚੀਜ਼ ਆ?
ਹੂੰ
ਤੇ ਮੈਨੂੰ ਜਾਂ ਤਾਂ ਪੰਜਾਬ ਸਰਕਾਰ ਮੇਰੀ ਜ਼ਿੰਮੇਵਾਰੀ ਚੁੱਕੇ ਤੇ ਜਾਂ ਕੋਈ ਆਫੀਸਰ ਚੁੱਕੇ ਕਿ ਤੈਨੂੰ ਕੁਛ ਨਹੀਂ ਹੋਊਗਾ।
ਜਦੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲੇ ਤੁਸੀਂ ਜਾਂ ਡੀਜੀਪੀ ਸਾਹਿਬ ਨੂੰ ਮਿਲੇ, ਲੈ ਤੁਸੀਂ ਪੱਤਰ ਵੀ ਵਿਖਾ ਰਹੇ ਸੀਗੇ, ਤੇ ਉਸ ਤੋਂ ਬਾਅਦ ਉਹਨਾਂ ਦਾ ਕੀ ਰਿਐਕਸ਼ਨ ਸੀਗਾ ਉਸ ਤੋਂ ਬਾਅਦ?
ਹਾਂਜੀ ਹਾਂਜੀ, ਮੈਂ ਸੀਐਮ ਸਾਹਿਬ ਨੂੰ ਵੀ ਮਿਲਿਆ, ਕੁਛ ਨਹੀਂ, ਉਹਨਾਂ ਨੇ ਫੋਨ ਕਰਤਾ ਆ।
ਹੂੰ
ਇੱਕ ਐਫ ਆਈ ਆਰ ਹੋਈ ਆ। ਆ ਜਿਹੜੇ ਫੋਨ ਆਏ ਸੀ ਉਹ- ਉਹਨਾਂ ਨੂੰ ਚਾਰ ਚਾਰ ਫੋਨ ਆਏ ਮੈਨੂੰ, ਤੇ ਆ ਜਿਹੜੀ ਐਫ ਆਈ ਆਰ ਹੋਈ ਆ ਉਹਨਾਂ ਤੇ ਰਜਿੰਦਰ ਸਿੰਘ ਦਾ ਨਾਮ ਹੀ ਨਹੀਂ ਹੈਗਾ ਵਿੱਚ।
ਹੂੰ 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 ਹੂੰ
ਉਹ ਫੜੀ। ਤੇ ਆ ਜਿਹੜੇ ਮੈਂ ਐਪਲੀਕੇਸ਼ਨ ਦਿੱਤੀਆਂ ਸਾਰਿਆਂ ਨੂੰ, ਡੀਜੀਪੀ, ਐਸਐਸਪੀ ਤੇ ਆ ਜਿਹੜੇ ਏਡੀਜੀਪੀ ਐਨਆਰਆਈ ਨੂੰ ਵੀ ਦਿੱਤੀ ਮੈਂ, ਯੂਆਈਡੀ ਆ ਜਿਹੜੇ ਮੇਰੇ ਵੱਜੇ।
ਹੂੰ ਹੂੰ ਸੱਟਾਂ ਲੱਗੀਆਂ ਸੀ।
ਹਾਂਜੀ ਹਾਂਜੀ। ਤੇ ਆਹੀ ਜਿਹੜਾ ਮਤਲਬ ਇਹਨੂੰ ਬੇਦਖਲ ਕੀਤਾ ਕਿਉਂਕਿ ਇਲੀਗਲ ਐਕਟੀਵਿਟੀ ਕਰਦਾ, ਬੋਲਚਾਲ ਕਿਆ ਸਾਡਾ ਇਹਦੇ ਨਾਲ ਕੋਈ ਬੋਲਚਾਲ ਨਹੀਂ ਹੈਗਾ।
ਹੂੰ
ਅੱਜ ਇਹਨਾਂ ਨੂੰ ਮੈਂ ਕੀਤੇ ਸੀ chief minister, D G P, human right ਵਾਲਿਆਂ ਨੂੰ, ਸਾਰਿਆਂ ਨੂੰ ਕੀਤੀ ਆ।
ਹੂੰ ਹੂੰ
ਮੈਨੂੰ ਸੀਐਮ ਹਾਊਸ ਵਾਲਾ ਮਤਲਬ ਆਇਆ ਸੀ ਆਪਦਾ ਮਤਲਬ ਜਿਹੜਾ।
ਹੂੰ ਠੀਕ ਹੈ।
ਹਾਂਜੀ, ਕਿ ਤੁਹਾਡੀ ਮਾਰਕ ਹੋ ਗਈ, ਐਸਐਸਪੀ ਕੋਲ ਚਲ ਗਿਆ, ਐਸਐਸਪੀ ਅੰਦਰ ਕਹਿੰਦਾ ਡੀਐਸਪੀ, ਡੀਐਸਪੀ ਕਹਿੰਦਾ ਮੁੰਸ਼ੀ ਕੋ, ਮੁੰਸ਼ੀ ਪਰਵਾਹ ਹੀ ਨਹੀਂ ਕਰਦੇ ਥੱਲੇ ਵਾਲੇ।
ਹੂੰ ਹੂੰ ਤੇ ਜਿ- ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪਹਿਲਾਂ ਪਹਿਲ
ਭਗਵੰਤ ਮਾਨ ਨੂੰ ਵੀ ਮੇਲ ਭਗਵੰਤ ਮਾਨ ਨੂੰ ਵੀ ਮੇਲ ਕੀਤੀ ਹੋਈ ਆ।
ਹੂੰ
ਆ ਡੀਜੀਪੀ ਹੈੱਡਕੁਆਟਰ ਮੈਂ ਆਪ ਗਿਆ ਮਿਲਿਆ, visit headquarter Chandigarh, C M house ਵਾਲੇ ਨੂੰ ਵੀ ਮਿਲਿਆ।
ਹੂੰ ਹੂੰ ਹੂੰ
ਤੇ ਮੇਨ ਗੱਲ ਤੇ ਇੱਕ, ਚਲੋ ਆਪਾਂ ਸਾਰੀਆਂ ਗੱਲਾਂ ਛੱਡੋ, ਇਹ ਤੇ ਚਲੋ ਛੋਟੀ ਗੱਲ, ਇੰਸਪੈਕਟਰ, ਡੀਐਸਪੀ, ਇਹ ਹਾਈ ਇਹਨਾਂ ਨੇ ਹਾਈ ਕੋਰਟ ਨੂੰ ਵੀ ਨਹੀਂ ਸਮਝਿਆ ਕੁਛ।
ਹੂੰ ਹੂੰ ਹੂੰ
ਹਾਈ ਕੋਰਟ 'ਚ ਰਿਟ ਪਾਈ ਸੀ ਮੈਂ, ਇਸ ਰਿਟ ਨੂੰ ਤਿੰਨ ਮਹੀਨੇ ਹੋ ਗਏ ਆ। ਮਤਲਬ ਅਹ, ਜਿਹੜੇ ਪੁਲਿਸ ਵਾਲੇ ਸੀ ਨਾ, ਉਹ ਕਹਿੰਦੇ ਸੀ ਕਿ ਆਪਾਂ ਅਹ, ਸਾਨੂੰ ਤਿੰਨ ਮਹੀਨੇ ਦਾ ਟਾਈਮ ਦੇ ਦਿਓ, ਆਪਾਂ ਚਲਾਨ ਵੀ ਪੇਸ਼ ਕਰ ਦਾਂਗੇ ਅਤੇ ਇਨਵੈਸਟੀਗੇਸ਼ਨ ਵੀ ਕਰਾਂਗੇ ਤੇ ਰਜਿੰਦਰ ਸਿੰਘ ਨੂੰ ਸ਼ਾਮਿਲ ਕਰਾਂਗੇ।
ਹੂੰ ਹੂੰ ਹੂੰ
ਉਹ ਤਿੰਨ ਮਹੀਨੇ ਨਿਕਲਣ ਨੂੰ ਵੀ ਚਾਰ ਮਹੀਨੇ ਹੋ ਗਏ। ਇਹਨਾਂ ਨੇ ਹਾਈ ਕੋਰਟ ਨੂੰ ਨਹੀਂ ਉੱਚ ਸਮਝਿਆ, ਟਿੱਚ ਸਮਝਿਆ, ਤੇ ਬਾਕੀ ਬੰਦੇ ਨੂੰ ਕੀ ਸਮਝਣਗੇ ਭਾਜੀ?
ਕੀ ਲੱਗਦਾ ਕਿ ਪੁਲਿਸ ਤੇ ਭਰੋਸਾ ਕੀਤਾ ਜਾ ਸਕਦਾ ਹੈ? ਜਿਸ ਤਰ੍ਹਾਂ ਦੇ ਤੁਸੀਂ ਗੱਲ ਦੱਸ ਰਹੇ ਹੋ ਕਿ ਤੁਹਾਨੂੰ ਪੁਲਿਸ ਵਾਲੇ ਵੀ ਨਹੀਂ ਕੁਝ ਤੁਹਾਨੂੰ ਇਨਸਾਫ ਦਵਾ ਰਹੇ, ਜੇ ਉਹ ਕੋਰਟ ਦੀ ਨਹੀਂ ਤੋਹੀਨ ਕਰਦੇ ਪਏ, ਕੀ ਲੱਗਦਾ ਪੁਲਿਸ ਇਨਸਾਫ ਦਵਾ ਪਾਏਗੀ ਤੁਹਾਨੂੰ ਕਿ ਵੇਟ ਕਰਦੀ ਪਈ ਕਿ ਤੁਹਾਨੂੰ ਕੋਈ ਨਾ ਕੋਈ ਕੋਈ ਹਿੱਟ ਕਰੇ, ਉਸ ਤੋਂ ਬਾਅਦ ਹੀ ਤੁਹਾਡੇ
ਇਹ ਹਾਂ, ਹੁਣ ਤੇ ਮੇਰੇ ਸਾਹ ਗੋਲਡੀ ਬਰਾੜ ਕਰੂ ਜੋ ਕਰੂ, ਜੋ ਉਹਨੇ ਕਿਹਾ।
ਹੂੰ ਹੂੰ
ਪੁਲਿਸ ਵਾਲੇ ਨੇ ਤਾਂ ਕਰ ਲਿਆ ਜੋ ਕਰਨਾ, ਹੁਣ ਤੇ ਉਹੀ ਉਹਨੇ ਐਕਸ਼ਨ ਕਰਨਾ ਜੋ ਕਰਨਾ ਵਾ।
ਹੂੰ
ਵੇਖੋ ਹੁਣ ਕੀ ਕਰਦਾ ਵਾ, ਤੇ ਮੈਨੂੰ ਮਾਰਦਾ, ਗੋਲੀ ਚਲਾਉਂਦਾ, ਕੀ ਕਰਦਾ।
ਫਿਰ ਘਰੋਂ ਬਾਹਰ ਰਹਿੰਦੇ ਹੋ ਤੁਸੀਂ?
ਹੁਣ ਹੁਣ ਆਪਣਾ ਕੰਮ ਮੈਂ ਛੱਡਿਆ ਛੱਡਿਆ ਥੋੜਾ ਜਾਂਦਾ ਭਾਜੀ।
ਹੂੰ
ਹੁਣ ਰੋਜ਼ ਮੈਂ ਮੇਰੇ ਹਿਸਾਬ ਨਾਲ ਸੌ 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 ਕਿਲੋਮੀਟਰ, ਸੌ ਇੱਕ ਸੌ ਵੀਹ ਤੀਹ ਕਿਲੋਮੀਟਰ ਅਪ ਡਾਊਨ ਕਰਦਾ। ਉਹ ਤੇ ਮੈਨੂੰ ਡਰ ਤਾਂ ਹੈਗਾ ਹੀ ਆ ਕਿ ਹੁਣ ਨਾ ਮਾਰਦੇ, ਇੱਥੇ ਨਾ ਮਾਰਦੇ, ਉੱਥੇ ਨਾ ਮਾਰਦੇ।
ਹੂੰ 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 ਤੇ ਪਰਿਵਾਰ 'ਚ ਫਿਰ ਪਰਿਵਾਰ ਨਾਲ ਗੱਲਬਾਤ ਕੀਤੀ?
ਉਹ ਸਾਰੇ ਸਹਿਮੇ ਹੀ ਹੋਏ ਆ।
ਹੂੰ
ਜਿੱਦਾਂ ਕਿ ਅਹ ਵੇਖਦੇ ਆ ਕਿ ਸਿੱਧੂ ਮੂਸੇਵਾਲਾ ਨਾਲ ਵੀ ਇੰਸੀਡੈਂਟ ਹੋਇਆ, ਕਿ ਤੇਰੇ ਨਾਲ ਨਾ ਹੋ ਜਾਏ ਸਾਰਾ, ਇਸੇ ਕਰਕੇ ਸਰ।
ਹੂੰ ਤੇ ਡਿਮਾਂਡ ਕੀ ਕਰਦੇ ਹੋ, ਕੀ ਚਾਹੁੰਦੇ ਹੋ ਕਿ ਪੰਜਾਬ ਦੇ ਮੁੱਖ ਮੰਤਰੀ ਜਿਸ ਤਰ੍ਹਾਂ ਦੇ ਅ, ਹੁਕਮ ਜਾਰੀ ਕਰ ਰਹੇ ਸੀਗੇ ਕਿ ਗੈਂਗਸਟਰਸ ਨੂੰ ਨਹੀਂ ਪੈ- ਪੈਰ ਪਸਾਰਨ ਦਿੱਤੇ ਜਾਣਗੇ, ਕੀ ਉਹਨਾਂ ਨੂੰ ਕੀ ਡਿਮਾਂਡ ਕਰਦੇ ਹੋ, ਕੀ ਕਹਿੰਦੇ ਹੋ ਕਿ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ?
ਆਪਾਂ ਤਾਂ ਕਹਿੰਦੇ ਹਾਂ ਰਜਿੰਦਰ ਸਿੰਘ ਨੂੰ ਸ਼ਾਮਿਲ ਸ਼ਾਮਿਲ ਕੀਤਾ ਜਾਵੇ। ਇਹ ਹੁਣ ਅਮਰੀਕਾ ਤੋਂ ਇੱਥੇ ਇੱਥੇ ਅੰਮ੍ਰਿਤਸਰ ਆ, ਇਹਦਾ ਪਾਸਪੋਰਟ ਜ਼ਬਤ ਕੀਤਾ ਜਾਵੇ, ਇਹ 'ਤੇ ਕਾਰਵਾਈ ਕੀਤੀ ਜਾਵੇ, ਇਹ 'ਤੇ ਮਤਲਬ ਜੋ ਬਣਦੀ ਕਾਰਵਾਈ ਇਹ 'ਤੇ ਕੀਤੀ ਜਾਵੇ।
ਹੂੰ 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 ਹੂੰ। ਲੇਕਿਨ ਜੇਕਰ ਕਾਰਵਾਈ ਨਹੀਂ ਹੁੰਦੀ ਤੇ ਫਿਰ ਤੁਸੀਂ ਅਗਲਾ ਕੀ ਤੁਹਾਡਾ ਰਹੇਗਾ ਕਿ ਕੋਈ?
ਫਿਰ ਕੀ ਕਰ ਸਕਦਾ, ਸਾਡੀ ਤਾਂ ਬਾਹਾਂ ਖੜੀਆਂ ਹੀ ਆ ਭਾਜੀ।
ਹੂੰ
ਜਿੱਥੇ ਸੀਐਮ ਨੂੰ ਸੀਐਮ ਸੀਐਮ ਕੋ ਚੱਲ ਗਏ, ਡੀਜੀਪੀ ਕੋ ਚੱਲ ਗਏ, ਹਾਈ ਕੋਰਟ ਚੱਲ ਗਏ, ਇਹ ਤੋਂ ਵੱਧ ਕੀ ਹੋ ਸਕਦਾ?
ਹੂੰ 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 ਹੂੰ
ਹੁਣ ਤੇ ਕੁਝ ਨਹੀਂ ਆ। ਹੁਣ ਤੇ ਗੋਲਡੀ ਬਰਾੜ ਕਰੂ ਜੋ ਜੋ ਕਰੂ, ਕੀ ਕਹਿੰਦਾ ਮੈਂ ਮਾਰ ਦੇਣਾ, ਇਹ ਕਰ ਦੇਣਾ।
ਤੇ ਤੁਹਾਨੂੰ ਪਹਿਲਾਂ ਵੀ ਕਦੇ ਗੋਲਡੀ ਬਰਾੜ ਦਾ ਕਾਲ ਆਇਆ ਕਿ ਪਹਿਲੀ ਵਾਰੀ ਕਾਲ ਆਇਆ ਸੀ ਇਸ ਵਾਰ?
ਨਹੀਂ, ਪਹਿਲਾਂ ਵੀ ਇੱਕ ਜੇਲ੍ਹ 'ਚ ਫੋਨ ਆਇਆ ਸੀ ਅੱਜ ਤੋਂ ਛੇ ਛੇ ਕੁ ਮਹੀਨੇ ਪਹਿਲਾਂ। ਮੈਂ ਜ਼ਿਆਦਾ ਮੈਂ ਮੈਂ ਚਲੋ ਕੋਈ ਹੋਣਾ ਵਾ, ਤੇ ਫਿਰ ਹੁਣ ਦੂਜੀ ਵਾਰੀ ਤੇ ਬਹੁਤ ਆਇਆ ਕਿ ਮੈਂ ਪੰਤਾਲੀ ਲੱਖ ਵੀ ਲੈਣਾ ਵਾ, ਤੇਰੇ ਹਿੱਸੇ ਦੀ ਜ਼ਮੀਨ ਵੀ ਛੁਡਾਉਣੀ ਆ, ਤੈਨੂੰ ਮਾਰ ਵੀ ਦੇਣਾ, ਇਹ ਕਰਨਾ, ਉਹ ਕਰ ਦੇਣਾ।
ਹੂੰ ਹੂੰ ਤੇ ਇਹ ਤੁਹਾਡੇ ਜਿਹੜੇ ਰਿਸ਼ਤੇਦਾਰ ਆਏ ਉਸ ਤੋਂ ਬਾਅਦ ਕਾਲ ਆਈ ਹੈ ਰਣਜੀਤ ਸਿੰਘ ਹੁਣੀ ਜਿਹੜੇ?
ਹਾਂਜੀ, ਉਸ ਹਾਂਜੀ ਹਾਂਜੀ ਉਸ ਤੋਂ ਉਸ ਤੋਂ ਉਸ ਤੋਂ ਬਾਅਦ ਆਈ ਕਾਲ।
ਕਿ ਹੂੰ
ਬਾਕੀ ਇਹਦਾ ਸਾਰਾ ਪਰਿਵਾਰ ਉੱਥੇ ਆ, ਸ- ਅਹ ਸਿਰਫ ਮੀਆਂ ਬੀਵੀ ਆਏ ਉੱਥੇ। ਹਾਂਜੀ।
ਕਿ ਸ਼ੰਕਾ ਤੇ ਨਹੀਂ ਲੱਗਦੀ ਕਿ ਵਾਕਈ ਉੱਥੋਂ ਗੱਲਬਾਤ ਕਰਕੇ ਆ ਕੇ ਤੇ ਤੁਹਾਨੂੰ ਥ੍ਰੈਟ ਕਾਲ ਕੀਤੀ ਜਾਂਦੀ ਹੋਵੇ ਕਿ ਅਹ, ਕਿ ਡਰਾ ਕੇ ਤੇ ਜਿਹੜੀ ਜ਼ਮੀਨ ਜਿਹੜੀ ਉਹ ਕਰਵਾਈ ਜਾ ਸਕਦੀ ਹੋਵੇ?
ਸਰ, ਹੋ ਸਕਦਾ ਵਾ, ਪਹਿਲੇ ਅੱਤਵਾਦੀ ਨਾਲ ਵੀ ਰਿਹਾ ਵਾ, ਉਹਨਾਂ ਦੇ ਸਾਰੇ ਜਿਹੜੇ ਪੈਸੇ ਆ ਇਹਨੇ ਬਾਹਰ ਇਨਵੈਸਟ ਕੀਤੇ ਹੋਏ ਆ ਅਤੇ ਗੋਲਡੀ ਬਰਾੜ ਨਾਲ ਵੀ ਮਿਲ ਹੀ ਸਕਦਾ।
ਹੂੰ। ਹੂੰ।
ਜੇ ਅੱਤਵਾਦੀਆਂ ਨਾਲ ਮਿਲ ਸਕਦਾ ਤਾਂ ਉਹਨਾਂ ਨੇ ਉਹਨਾਂ ਨਾਲ ਵੀ ਅਹ ਮਤਲਬ ਮਿਲ ਸਕਦਾ।
ਹੂੰ। ਹੂੰ।
ਆਹ ਸਾਰੀ ਗੱਲਬਾਤ।
ਤੇ ਫਿਰ ਜਦੋਂ ਤੁਸੀਂ ਜਾ- ਜਾਂਦੇ ਹੋ ਕਿ ਗੱਡੀ ਤੇ ਜਾਂਦੇ ਹੋ ਤੇ ਫਿਰ ਕੋਈ ਸ਼ੱਕ ਹੁੰਦਾ ਕਿ ਕੋਈ ਮਗਰ ਆ ਰਿਹਾ ਜਾਂ ਕੋਈ ਕੀ ਲੱਗਦਾ ਕਿ ਹਾਂ ਵੀ ਕੋਈ ਪਿੱਛਾ ਨਾ ਕਰਦਾ ਹੋਵੇ ਕਿਸੇ ਜਗ੍ਹਾ ਤੇ?
ਭਾਜੀ, ਮੈਂ ਤਾਂ ਉਦੋਂ ਦਾ ਚੰਡੀਗੜ੍ਹ ਹੀ ਰਹਿੰਦਾ, ਮੈਂ ਤੇ ਕੱਲ ਆਇਆ ਇੱਥੇ ਤੇ ਡਰ ਹੀ ਹੁੰਦਾ ਵਾ।
ਹੂੰ। ਹੂੰ। ਹੂੰ।
ਹੁਣ ਕੱਲ ਮੈਂ ਚੰਡੀਗੜ੍ਹ ਤੋਂ ਵੀ ਆਉਣਾ, ਡਰ ਹੀ ਹੁੰਦਾ ਵਾ ਕਿ ਟਾਈਮ ਜਦੋਂ ਕੋਈ ਗੱਡੀ ਤੇਜ਼ ਆਉਂਦੀ ਇੱਕਦਮ ਕਿ ਮਤਲਬ ਸਾਡਾ ਮਤਲਬ ਪਿੱਛਾ ਪਿੱਛਾ ਨਹੀਂ ਕਰਨ ਕਰਨ ਦੀ, ਡਰ ਹੀ ਆ ਸਾਰੀ ਜਗ੍ਹਾ ਭਾਜੀ, ਹੋਰ।
ਹੂੰ। ਹੂੰ। ਸੋ ਇਹ ਉਹ ਨੌਜਵਾਨ ਹੈ ਜਿਸ ਨੂੰ ਐਕਸਟੋਰਸ਼ਨ ਦੇ ਕਾਲ ਜਿਹੜੇ ਜ਼ਰੂਰ ਆ ਰਹੇ ਨੇ। ਜੇਕਰ ਹੱਥ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਵੀ ਇਹਨਾਂ ਦੇ ਗੋਲੀਆਂ ਜਿਹੜੀਆਂ ਨੇ ਉਹ ਕਿਸੇ ਵਿਅਕਤੀ ਵੱਲੋਂ ਚਲਾਈਆਂ ਗਈਆਂ ਸਨ ਔਰ ਇੱਕ ਵਾਰੀ ਹਮਲਾ ਨਹੀਂ ਹੋਇਆ, ਦੋ ਵਾਰ ਤਿੰਨ ਵਾਰ ਜਿਹੜਾ ਇਸ ਇਸ ਨੌਜਵਾਨ ਤੇ ਹਮਲਾ ਜਿਹੜਾ ਹੈ ਉਹ ਕੀਤਾ ਜਾ ਚੁੱਕਾ। ਲੇਕਿਨ ਲੇਕਿਨ ਲਗਾਤਾਰ ਹੀ ਇਹਨਾਂ ਵੱਲੋਂ ਪੰਜਾਬ ਦੇ ਡੀਜੀਪੀ ਤੋਂ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਤੱਕ ਸਾਰਿਆਂ ਨਾਲ ਅ, ਜਿਹੜਾ ਹੈ ਮੁਲਾਕਾਤ ਵੀ ਕਰਕੇ ਅਤੇ ਖਾਸ ਤੌਰ ਤੇ ਉਹਨਾਂ ਨੂੰ ਪੱਤਰ ਲਿਖ ਕੇ ਵੀ ਆਪਣੀ ਜਾਨ ਮਾਲ ਦੀ ਰਾਖੀ ਜਿਹੜੀ ਹੈ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਲੇਕਿਨ ਕਿਤੇ ਨਾ ਕਿਤੇ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਤੇ ਨਾਲ ਹੀ ਉਹਨਾਂ ਵੱਲੋਂ ਸ਼ਾਇਦ ਕੋਈ ਵੱਡੇ ਹਾਦਸੇ ਦਾ ਇੰਤਜ਼ਾਰ ਜਿਹੜਾ ਹੈ ਉਹ ਕੀਤਾ ਜਾ ਰਿਹਾ ਤੇ ਉਸ ਤੋਂ ਬਾਅਦ ਹੀ ਸ਼ਾਇਦ ਗੋਂਗਲੂ ਤੋਂ ਮਿੱਟੀ ਝਾੜਦੀ ਹੋਈ ਪੁਲਿਸ ਜਿਹੜੀ ਆ ਉਹ ਵੀ ਨਜ਼ਰ ਆਉਂਦੀ ਹੋਵੇ। ਲੇਕਿਨ ਇਸ ਨੌਜਵਾਨ ਦਾ ਕਹਿਣਾ ਕਿ ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਨੂੰ ਉਸ ਵੱਲੋਂ ਕਤਲ ਕੀਤਾ ਗਿਆ ਸੀ ਗੋਲਡੀ ਬਰਾੜ ਵਾਂਗੂ, ਉਸ ਤਰ੍ਹਾਂ ਦੀ ਹੀ ਧਮਕੀਆਂ ਇਹਨੂੰ ਦਿੱਤੀਆਂ ਜਾ ਰਹੀਆਂ ਤੇ ਕਿਹਾ ਜਾ ਰਿਹਾ ਕਿ ਪੰਤਾਲੀ ਲੱਖ ਦੇ ਕਰੀਬ ਪੈਸੇ ਦਿੱਤੇ ਜਾਣ ਤੇ ਜੋ ਜ਼ਮੀਨ ਇਸ ਨਾਮ ਆ ਉਹ ਵੀ ਜਿਹੜੀ ਆ ਉਹ ਦਿੱਤੀ ਜਾਵੇ। ਲੇਕਿਨ ਹੁਣ ਇਸ ਵ- ਨੌਜਵਾਨ ਵੱਲੋਂ ਡਰ ਦੇ ਅ, ਸਮਾਂ ਜਾਂ ਕ- ਬਤੀਤ ਕੀਤਾ ਜਾ ਰਿਹਾ ਤੇ ਲਗਾਤਾਰ ਹੀ ਘਰੋਂ ਬਾਹਰ ਰਹਿ ਕੇ ਆਪਣਾ ਬਚਾਅ ਜਿਹੜਾ ਹੈ ਉਹ ਕੀਤਾ ਜਾ ਰਿਹਾ। ਲੇਕਿਨ ਪ੍ਰਸ਼ਾਸਨ ਨੂੰ ਅਸੀਂ ਵੀ ਅਪੀਲ ਕਰਾਂਗੇ ਕਿ ਇਸ ਨੌਜਵਾਨ ਨੂੰ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਜੋ ਹੈ ਉਹ ਬਣਦੀ ਹੋਈ ਜੋ ਅ, ਜੋ ਸਿਕਿਉਰਿਟੀ ਹੈ ਉਹ ਦਿੱਤੀ ਜਾਵੇ ਤਾਂ ਜੋ ਕਿ ਇੱਕ ਵੱਡਾ ਨੌਜਵਾਨ, ਇੱਕ ਗੱਭਰੂ ਨੌਜਵਾਨ ਦੀ ਕੋਈ ਜਾਨ ਨੂੰ ਕੋਈ ਹਾਨੀ ਨਾ ਹੋ ਪਾਵੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, the unmute, Amritsar Sahib.